ਖੋਲ ਕੇ ਸ਼ਟਰ ਸ਼ੁਟਰ ਇੱਦਾਂ ਹੀ ਸਾਰੀ ਖੁੱਲੀ ਦੁਕਾਨ ਸੀ, ਖੁੱਲੀ ਦੁਕਾਨ ਛ- ਛੱਡ ਕੇ।
ਕੱਢ ਕੇ ਦੌੜੇ ਲੱਗੇ, ਬਸ ਨਿਕਲ ਗਏ।
ਆਹੋ, ਤਾਂ ਅਗਲੇ ਨੇ ਮਾ ਮਾਲ ਨਾਲ ਬੰਦ, ਉਹਨਾਂ ਨੇ ਕੋਈ ਜ਼ਰੂਰਤ ਨਹੀਂ ਬੰਦ ਕਰਨ।
ਬੰਦ ਬੁੰਦ ਕੋਈ ਨਹੀਂ, ਇਹ ਉਹ ਉਹ ਕਿੰਨੇ ਵਜੇ ਹੋਇਆ ਨਹੀਂ ਪਤਾ ਫਿਰ।
ਹਾਂ, ਸਾਢੇ ਪੰਜ ਵਜੇ ਦੁਕਾਨ ਫੋਨ ਆਇਆ ਮੈਨੂੰ ਲਕਸ਼ੇ ਦਾ, ਉਹ ਅੰਮ੍ਰਿਤਸਰੋਂ ਆਏ ਤੇ ਉਹਦਾ ਫੋਨ ਆਇਆ ਵਾ।
ਉਸ ਪਹਿਲੇ ਵਜੇ ਆਉਂਦਾ ਹੈਗਾ ਫਿਰ ਦੁਕਾਨ।
ਤੇ ਕੀ ਪਤਾ ਆਹੋ ਤੇ ਤੇ ਇੱਧਰ ਸੀਸੀਟੀਵੀ ਚੈੱਕ ਕੀਤਾ, ਕਹਿੰਦਾ ਭਾਈ ਚਾਰ ਵਜੇ ਕੇ ਦਸ ਮਿੰਟ ਤੇ ਲਾਈਟ ਚਲੀ ਗਈ ਤੁਹਾਡੀ ਦੁਕਾਨ। ਉਹ ਵੀ ਸੱਤੇ ਦਾ ਜਿਹੜਾ ਉਹ ਹੈ ਫਾਈਨੈਂਸ, ਉਹਦੇ ਕੋਲ ਚੈੱਕ ਕਰਾਇਆ, ਉਹ ਕਹਿੰਦਾ ਚਾਰ, ਉਹਦਾ ਦੂਰ ਆ।
ਉਹ ਉਸੇ ਕੈਮਰੇ ਠੀਕ।
ਗੁਪਤਾ ਵਾ, ਮੇਰੀ ਦੁਕਾਨ ਆ ਗੌਰਮੈਂਟ ਕਾਲਜ ਰੋਡ ਤੇ।
ਸਰ, ਕੀ ਗੱਲ ਹੋ ਗਈ ਹੈ?
ਸਰ ਇੱਦਾਂ ਸਵੇਰੇ ਮੈਂ ਤਾਂ ਸ਼ਾਮੀ ਦੁਕਾਨ ਵਧਾ ਕੇ ਘਰ ਚਲ ਗਿਆ ਸੀ ਤੇ ਸਵੇਰੇ ਕੋਈ ਸਵਾ ਪੰਜ, ਸਾਢੇ ਪੰਜ ਵਜੇ ਮੇਰੇ ਪਿੱਛੇ ਗੁਆਂਢੀਆਂ ਦਾ ਫੋਨ ਆਇਆ ਵੀ ਭਾਜੀ ਤੁਹਾਡਾ ਤਾਂ ਸਮਾਨ ਬਾਹਰ ਪਿਆ ਦਾ ਵਾ ਦੁਕਾਨ ਦਾ। ਤੇ ਮੈਂ ਕਿਹਾ ਯਾਰ ਮੈਂ ਤਾਂ ਦੁਕਾਨ ਵਧਾ ਕੇ ਗਿਆ ਤੇ ਦੁਕਾਨ ਦਾ ਸਮਾਨ ਤਾਂ ਬਾਹਰ। ਤੇ ਕਹਿੰਦਾ ਨਹੀਂ ਜੀ, ਤੁਹਾਡਾ ਕਾਊਂਟਰ ਸਾਰਾ ਬਾਹਰ ਖਿਲ ਰਿਹਾ ਜੀ। ਤੇ ਮੈਂ ਦੌੜਦਾ ਦੌੜਦਾ ਆਇਆ, ਕੈਪਰੀ ਕੁਪਰੀ ਪਾ ਕੇ, ਸਾਡਾ ਘਰ ਲਾਗੇ ਹੀ ਹੈ ਡਾਕਟਰ ਗੋਲਡੀ ਲਾਗੇ। ਦੌੜਦਾ ਦੌੜਦਾ ਆਇਆ ਮੈਂ ਦੁਕਾਨ 'ਤੇ ਤੇ ਵੇਖਿਆ ਤੇ ਮੇਰਾ ਸਮਾਨ ਬਾਹਰ ਕੱਢੇ ਦਾ ਸੀ, ਕਾਊਂਟਰ ਬਾਹਰ ਕੱਢ ਕੇ ਤੇ ਦੂਜੇ ਕੋਲ ਸਮਾਨ ਸਮੂਨ ਖਿਲਾਰ ਰੱਖੇ ਦਾ ਸੀ ਤੇ ਜਿਹੜਾ ਕਾਊਂਟਰ 'ਚ ਗੱਲਾ ਸੀ ਉਹਦੀ ਚਾਬੀ ਨਾਲ ਹੀ ਵੈਸੇ ਲੱਗੀ ਦੀ, ਉਹਦੇ 'ਚ ਕੈਸ਼ ਕੱਢ ਕੇ ਕੈਸ਼ ਗਾਇਬ ਸੀ। ਤੇ ਆਪਾਂ ਅੱਡਾ ਬਾਅਦ 'ਚ ਅੰਦਰ ਨਹੀਂ ਗਏ, ਪਹਿਲੇ ਕੰਪਲੇਨ ਲਿਖਾ ਕੇ ਆਏ। ਉਹਨਾਂ 'ਚ ਇੱਕ ਹੈਗਾ ਸਾਡਾ ਭਰਾ ਰਿਪੋਰਟਰ ਵਗੈਰਾ, ਉਹ ਆਏ, ਉਹਨਾਂ ਨੂੰ ਦੱਸਿਆ ਤੇ ਫਿਰ ਚੈੱਕ ਕੀਤਾ ਤਾਂ ਗੱਲੇ 'ਚੋਂ ਹੀ ਪੈਸੇ ਕੋਈ ਪੰਜੀ ਕੁ ਹਜ਼ਾਰ ਰੁਪਇਆ ਹੈਗਾ ਸੀ, ਕਮੇਟੀਆਂ ਵਗੈਰਾ ਰੱਖੀ ਦੀਆਂ ਸੀ ਤੇ ਪਤਾ ਵੀ ਸੋਮਵਾਰ ਵਪਾਰੀ ਨੇ ਆਉਣਾ, ਉਹਨੂੰ ਪੈਸੇ ਦੇਣੇ ਆ ਤੇ ਉਹਨਾਂ ਆਪਾਂ ਬਾਹਰੋਂ ਬਾਹਰ ਹੀ ਭੁਗਤਾ ਦਾਂਗੇ ਜੀ। ਤੇ ਬਸ ਉਹ ਪੈਸੇ ਪੰਜੀ ਕੁ ਹਜ਼ਾਰ ਆਇਆ ਸੀ, ਉਹ ਪੈਸੇ ਸਾਰੇ ਗਾਇਬ ਆ। ਬਾਕੀ ਉਹਨਾਂ ਨੇ ਸਮਾਨ ਨੂੰ ਕੁਛ ਹੱਥ ਹੁੱਥ ਨਹੀਂ ਲਾਇਆ, ਸਮਾਨ ਉੱਦਾਂ ਦਾ ਉੱਦਾਂ ਹੀ ਪਿਆ ਦਾ ਵਾ। ਤੇ ਮੈਂ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਜੇ ਇਹ ਆਪਣੇ ਮੁਲਾਜ਼ਮਾਂ ਦਾ ਚੁਸਤ ਫੁਸਤ ਕੀਤਾ ਜਾਏ, ਅੱਧਾ ਕਾਰਵਾਈ ਜਿਹੜੇ ਪੀ ਸੀ ਆਰ ਵਾਲੇ ਬੰਦੇ ਆ ਉਹਨਾਂ ਨੂੰ ਜ਼ਰਾ ਸਖਤ ਹਦਾਇਤ ਦਿੱਤੇ ਜਾਣ। ਜਿਹੜੇ ਰਾਤ ਨੂੰ ਕਈ ਲੜਕੇ ਗਰੁੱਪ ਬਣਾ ਕੇ ਘੁੰਮਦੇ ਫਿਰਦੇ ਰਹਿੰਦੇ ਆ ਇੱਕ ਤੋਂ ਲੈ ਕੇ ਚਾਰ ਵਜੇ ਤੱਕ, ਉਹਨਾਂ 'ਤੇ ਸਖਤ ਮਤਲਬ ਨਜ਼ਰ ਰੱਖੀ ਜਾਵੇ, ਕਿਉਂਕਿ ਗੁਰਦਾਸਪੁਰ ਸ਼ਹਿਰ 'ਚ ਕਾਂਡ ਬਹੁਤ ਹੋ ਰਹੇ ਨੇ, ਇਹੋ ਜਿਹੇ ਖੋਹੀ ਮੋਹੀ ਦੇ ਕਾਂਡ ਬਹੁਤ ਹੋ ਰਹੇ ਨੇ। ਤੇ ਦੁਪਹਿਰ ਨੂੰ ਹੀ ਸਾਡੇ ਆਹੀ ਰੋਡ 'ਤੇ ਢਾਈ ਤਿੰਨ ਵਜੇ ਮੋਬਾਈਲ ਖੋਹ ਕੇ ਦੌੜੇ ਆ ਦੋ ਬੰਦੇ ਕੁੜੀਆਂ ਕੁੜੀਆਂ ਕੋਲੋਂ, ਤੇ ਉਸੇ ਰਾਤ ਮੇਰੇ ਇੱਥੇ ਕਾਂਡ ਹੋਇਆ। ਤੇ ਮੈਂ ਤਾਂ ਸਰਕਾਰ ਅੱਗੇ ਇਹੀ ਚਾਹੁੰਦਾ ਵੀ ਚਲੋ ਮੇਰੀ ਮਾੜੀ ਮੋਟੀ ਹੈਲਪ ਕੀਤੀ ਜਾਏ ਤੇ ਮੇਰੀ ਦਰਖਾਸਤ ਆ ਵੀ ਥੋੜ੍ਹਾ ਇਹਨਾਂ ਸਖਤੀ ਕਰਕੇ ਗੁਰਦਾਸਪੁਰ ਸ਼ਹਿਰ ਦੇ ਜਿਹੜੇ ਹਾਲਾਤ ਬਣੇ ਕਰਦੇ ਆ ਇਹਨਾਂ 'ਤੇ ਥੋੜ੍ਹਾ ਕੰਟਰੋਲ ਕੀਤਾ ਜਾਏ। ਧੰਨਵਾਦ।